ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਇਹ ਪੁਰਾਣੀਆਂ ਬੁੱਕਾਂ ਦੇ ਖਜ਼ਾਨੇ ਦੇ ਵਿੱਚੋਂ ਇੱਕ ਨਵਾਂ ਜਿਹੜਾ ਹੈਗਾ ਗਾ ਨੁਸਖਾ ਦੱਸਣ ਜਾ ਰਹੇ ਹਾਂ ਜੀ, ਜਿਹਦੇ ਵਿੱਚ ਇਹ ਉੱਪਰ ਲਿਖਿਆ ਵੀ ਹੋਇਆ ਹੈਗਾ ਵੀ ਇਸਤਰੀ ਰੋਗ ਜਿਹੜੇ ਹੁੰਦੇ ਨੇ ਉਹਨਾਂ ਦੇ ਬਾਰੇ ਹੈ। ਇਹਦੇ ਵਿੱਚ ਬਹੁਤ ਸਾਰੇ ਨੁਸਖੇ ਨੇ, ਹਰ ਤਰ੍ਹਾਂ ਦੇ ਨੁਸਖੇ ਨੇਗੇ। ਇਹ ਨੁਸਖਾ ਜਿਹੜਾ ਹੈਗਾ, ਜਿਵੇਂ ਮਾਸਿਕ ਧਰਮ ਦੇ ਦੌਰਾਨ ਬਹੁਤ ਜ਼ਿਆਦਾ bleeding ਹੁੰਦੀ ਹੈ ਅਤੇ ਇੰਨੀ ਜ਼ਿਆਦਾ ਹੁੰਦੀ ਹੈ ਵੀ ਮਤਲਬ ਸਰੀਰ ਬਹੁਤ ਟੁੱਟਦਾ, ਨਾਲੇ ਇਹਦੇ ਨਾਲ ਵੀਕਨੈਸ ਬਹੁਤ ਹੁੰਦੀ ਹੈ। ਅਤੇ ਆਹ ਉੱਪਰ ਇਹਦਾ ਲਿਖਿਆ ਹੋਇਆ ਹੈਗਾ ਜਿਵੇਂ, ਅਤੇ ਉਹ ਤੋਂ ਬਾਅਦ ਉਸ ਤੋਂ ਬਾਅਦ ਇਹ ਨੀਚੇ ਲਿਖੇ ਹੋਏ ਇਹਦੇ ਨੁਸਖੇ, ਅਤੇ ਨੁਸਖੇ ਇਹਦੇ ਬਹੁਤ ਹੀ ਜਿਹੜੇ ਨੇਗੇ ਕੰਮ ਕਰਦੇ ਹੈ ਬੁੱਕ ਤੋਂ। ਅਤੇ ਜਿਸ ਨੂੰ ਵੀ ਇਹ ਸਮੱਸਿਆ ਹੈਗਾ ਮਾਸਿਕ ਧਰਮ ਦੌਰਾਨ, ਡੇਟ ਦੇ ਦੌਰਾਨ ਖੂਨ ਦੀ ਬਹੁਤ ਜ਼ਿਆਦਾ ਜਿਨ੍ਹਾਂ ਨੂੰ ਪ੍ਰੋਬਲਮ ਆਉਂਦੀ ਹੈਗੀ, ਖੂਨ ਬਹੁਤ ਜ਼ਿਆਦਾ ਪੈਂਦਾ, bleeding ਬਹੁਤ ਜ਼ਿਆਦਾ ਹੁੰਦੀ ਹੈ, ਇਹ ਉਸ ਵਾਸਤੇ ਹੈ ਨੁਸਖਾ ਜੀ। ਅਤੇ ਇਹਦੇ ਵਿੱਚ ਲਿਖਿਆ ਹੋਇਆ ਹੈਗਾ, ਚੰਦਨ, ਰਾਈ, ਨੇਤਰਵਾਲਾ ਚਾਵਲਾਂ ਦੇ ਪਾਣੀ ਨਾਲ ਖਾਵੇ ਅਤੇ ਜਾਂ ਫਿਰ ਬਾਂਸੇ ਦੇ ਰਸ ਵਿੱਚ ਸ਼ਹਿਦ ਪਾ ਕੇ ਪੀਵੇ, ਤਾਂ ਜਿਹੜੀ ਇਹ ਸਮੱਸਿਆ bleeding ਦੀ ਅਤੇ ਇਹ ਦੂਰ ਹੋ ਜਾਂਦੀ ਹੈ। ਇਹ 'ਤੇ ਤਾਂ ਲਿਖਿਆ ਵੀ ਇਹ ਨਸ਼ਟ ਹੋ ਜਾਂਦੀ ਹੈ, ਇਹ ਸਮੱਸਿਆ ਨਹੀਂ ਫਿਰ ਆਉਂਦੀ ਵਾਰ-ਵਾਰ, ਅਤੇ ਵੀ ਨੋਰਮਲ ਆਪਾਂ ਨੂੰ ਜਿਹੜੀ ਇਹ ਪ੍ਰੋਬਲਮ ਰਹਿੰਦੀ ਹੈ। ਅਤੇ ਇਹਦੇ ਵਿੱਚ ਲਿਖਿਆ ਚੰਦਨ, ਰਾਈ, ਨੇਤਰਵਾਲਾ ਚਾਵਲਾਂ ਦੇ ਪਾਣੀ ਨਾਲ ਖਾਵੇ ਅਤੇ ਜਾਂ ਫਿਰ ਬਾਂਸੇ ਦੇ ਰਸ ਵਿੱਚ ਸ਼ਹਿਦ ਪਾ ਕੇ ਪੀਵੇ, ਅਤੇ ਇਹਦੇ ਨਾਲ ਲਾਭ ਮਿਲਦਾ 100% ਜੀ। ਅਤੇ ਇੱਕ ਆਹ ਨੁਸਖਾ ਇਹਦੇ ਵਿੱਚ ਇੱਕ ਆਹ ਹੋਰ ਹੋਏਗਾ ਨਾਲ ਹੀ ਇਹਦੇ ਨੀਚੇ ਜਿਹੜਾ ਇਹ ਵਾਲਾ ਨੁਸਖਾ ਜੀ, ਇਹਦੇ ਵਿੱਚ ਲਿਖਿਆ ਹੋਇਆ ਰਸੌਂਤ, ਸੀਰ ਖਿਸਤ ਅਰ ਚੁਲਾਈ ਦੀ ਜੜ, ਰਸੌਂਤ, ਸੀਰ ਖਿਸਤ ਔਰ ਚੁਲਾਈ ਦੀ ਜੜ ਚਾਵਲਾਂ ਦੇ ਧੋਣ ਨਾਲ ਨਿੱਤ ਪੀਵੇ। ਮਤਲਬ ਮਾਸਿਕ ਧਰਮ ਦੌਰਾਨ ਜਦੋਂ ਤੁਹਾਨੂੰ ਇਹ ਪੀਰੀਅਡ ਸ਼ੁਰੂ ਸ਼ੁਰੂ ਹੁੰਦੇ ਨੇ, ਉਦੋਂ ਦਵਾਈਆਂ ਵਰਤੀਆਂ ਜਾਂਦੀਆਂ। ਰਕਤ ਪਰਦਰ ਦਾ ਜਿਹੜਾ ਦੁੱਖ ਹੁੰਦਾ ਉਹ ਨਾਸ ਹੋ ਜਾਂਦਾ ਜੀ। ਜਿਵੇਂ ਬਹੁਤ ਜ਼ਿਆਦਾ bleeding ਆਉਂਦੀ ਹੈ, ਉਹ ਸੈੱਟ ਹੋ ਜਾਂਦੀ ਹੈ ਜੀ। ਇਹਦੇ ਵਿੱਚ ਇਹੀ ਲਿਖਿਆ ਹੋਇਆ, ਰਸੌਂਤ, ਸੀਰ ਖਿਸਤ ਔਰ ਚੁਲਾਈ ਦੀ ਜੜ ਚਾਵਲਾਂ ਦੇ ਧੋਣ। ਮਤਲਬ ਜਦੋਂ ਤੁਸੀਂ ਦਵਾਈ ਲੈਣੀ ਹੈ ਤਾਂ ਰਾਤ ਨੂੰ ਟੋਟਾ ਚਾਵਲ ਜਿਹੜੇ ਹੁੰਦੇ ਉਹ ਭਿਉਂ ਕੇ ਰੱਖ ਦਿਓ, ਅਤੇ ਜਦੋਂ ਉਹ ਲੈਣੀ ਹੈ, ਮਤਲਬ 3-4 ਘੰਟੇ ਉਹ ਭਿੱਜੇ ਹੋਣੇ ਚਾਹੀਦੇ ਨੇ।
ਅਤੇ ਉਹ ਸਵੇਰੇ ਤੁਸੀਂ ਲੈਣੀ ਹੈ ਤਾਂ ਰਾਤ ਨੂੰ ਭਿਉਂ ਕੇ ਰੱਖ ਦਿਓ। ਸਵੇਰੇ ਉਹ ਪਾਣੀ, ਚਾਵਲ ਕੱਢ ਕੇ ਪਾਣੀ ਉਹਦੇ ਨਾਲ ਇਹ ਲੈਣੀ ਹੈ ਜੀ। ਇਹ 3-4 ਦਿਨ ਤੁਸੀਂ ਲਗਾਤਾਰ ਲਵੋ। ਅਤੇ ਉਸ ਤੋਂ ਜਿਹੜੀ ਆ ਉੱਪਰ ਹੈ, ਉਹ ਵੀ ਇਸੀ ਤਰ੍ਹਾਂ ਦਵਾਈ ਹੈ। ਇਹਨੂੰ ਸਹੀ ਤਰੀਕੇ ਨਾਲ ਤੁਸੀਂ ਵਰਤੋਂਗੇ ਤਾਂ ਇਹਦਾ ਬਹੁਤ ਲਾਭ ਹੁੰਦਾ। ਅਤੇ ਜਿਹੜਾ ਅਸੀਂ ਅੰਗਰੇਜ਼ੀ ਦਵਾਈਆਂ ਨਾਲ ਵੀ ਸਾਨੂੰ ਇਹਦਾ ਲਾਭ ਨਹੀਂ ਮਿਲਦਾ, ਅਤੇ ਇਹਨਾਂ ਦਵਾਈਆਂ ਤੋਂ ਸਾਨੂੰ ਜ਼ਰੂਰ ਇਹ ਲਾਭ ਮਿਲੂਗਾ ਜੀ। ਅਤੇ ਵੀਡੀਓ ਪਸੰਦ ਆਈ ਹੋਵੇ, ਕਮੈਂਟ ਜ਼ਰੂਰ ਕਰਨਾ, ਦੱਸਿਓ, ਅਤੇ ਜਿਹਨੂੰ ਇਹ ਸਮੱਸਿਆ ਉਹ ਇਸ ਤੋਂ ਲਾਭ ਜ਼ਰੂਰ ਉਠਾਓ। ਅਤੇ ਸਾਡਾ ਇਹ ਯਤਨ ਹੈ ਵੀ ਅਸੀਂ ਹੋਰ ਵੀਡੀਓ ਵੱਧ ਤੋਂ ਵੱਧ ਬਣਾ ਕੇ ਤੁਹਾਡੇ ਤੱਕ ਪਹੁੰਚਾਈਏ। ਇਹ ਪੁਰਾਣੀਆਂ ਬੁੱਕਾਂ ਨੇ ਜੀ, ਪੁਰਾਣੀਆਂ ਬੁੱਕਾਂ ਦੇ, ਇਹ ਵੈਦਾਂ ਵਾਲੀਆਂ ਬੁੱਕਾਂ ਨੇਗੀਆਂ ਜੀ, ਜੋ ਸਾਡੇ ਨਾਨਾ ਜੀ ਵੈਦ ਸੀਗੇ। ਇਹਦੇ ਵਿੱਚ ਹਰ ਪ੍ਰਕਾਰ ਦੇ ਨੁਸਖੇ ਨੇ, ਜਨਾਨਾ ਰੋਗਾਂ ਦੇ, ਮਰਦਾਨਾ ਰੋਗਾਂ ਦੇ, ਬੱਚਿਆਂ ਦੇ ਵੀ ਹੈਗੇ ਨੇਗੇ, ਅਤੇ ਹਰ ਬਿਮਾਰੀ ਦੇ ਕਈ ਕਈ ਨੁਸਖੇ ਨੇਗੇ। ਅਤੇ ਵੀਡੀਓ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਪਸੰਦ ਆਈ ਤਾਂ ਸ਼ੇਅਰ ਵੀ ਅੱਗੇ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।